जो संतों की सत्संग में बैठते हैं, आते हैं, संतों का सत्संग करते हैं, उनको तो चतुर सुजान के है। वो इस बात को अच्छी तरह संतों के पास बैठ करके समझते हैं, दूसरा नहीं समझ सकता। एक महात्मा सुंदरदास जी हुए हैं, उन्होंने बड़ा सुंदर लिखा। वो कहते हैं, तात मिले पुन मात मिले सुत भ्रात मिले युवती सुखदाई। ਚਾਹੇ ਪਾਪੀ ਹੋ ਚਾਹੇ ਪੁੰਨਿਆਤਮਾ ਪੁਰਸ਼ ਹੋਵੇ, ਉਹਨੂੰ ਪਿਤਾ ਵੀ ਮਿਲ ਜਾਂਦਾ ਹੈ, ਮਾਤਾ ਤੇ ਜਨਮ ਲੈਂਦਾ ਮਾਤਾ ਵੀ ਮਿਲ ਜਾਂਦੀ ਹੈ, ਭਰਾਤਾ ਵੀ ਮਿਲ ਜਾਂਦੇ ਨੇ ਜਿਹੜੇ ਭਾਈ ਨੇ। ਤਾਤ ਮਿਲੇ ਪੁਨ ਮਾਤ ਮਿਲੇ ਸੁਤ ਭਰਾਤ ਮਿਲੇ ਯੁਵਤੀ ਸੁਖਦਾਈ। ਔਰ ਸੁਖ ਦੇਣੇ ਵਾਲੀ ਸੁਸ਼ੀਲ ਯੁਵਤੀ ਕਹੀਏ ਪਤਨੀ ਵੀ ਮਿਲ ਜਾਂਦੀ ਹੈ, ਘਰ ਵਾਲੀ ਵੀ ਮਿਲ ਜਾਂਦੀ ਹੈ। ਲੋਕ ਮਿਲੇ ਪਰਲੋਕ ਮਿਲੇ, ਇਸ ਲੋਕ ਦੇ ਸੁਖ ਔਰ ਪਰਲੋਕ ਦੇ ਵੀ ਮਿਲ ਜਾਣਗੇ। ਉਹਨਾਂ ਨੇ ਕਿਹਾ ਲੋਕ ਮਿਲੇ ਪਰਲੋਕ ਮਿਲੇ ਵਿਧੀ ਲੋਕ ਮਿਲੇ, ਬ੍ਰਹਮਾ ਦੇ ਲੋਕ ਤੱਕ ਬ੍ਰਹਮ ਲੋਕ ਦੇ ਜਿਹੜੇ ਪਦਾਰਥ ਨੇ ਉਹ ਵੀ ਸਾਰੇ ਇਹਨੂੰ ਮਿਲ ਜਾਣਗੇ। ਮਨ ਬਾਂਛਤ ਪਾਈ, ਜਿਹੜੀ ਮਨ ਸੇ ਇੱਛਾ ਹੋਵੇ ਉਹ ਵੀ ਕਹਿੰਦੇ ਇਹਨੂੰ ਪ੍ਰਾਪਤ ਹੋ ਸਕਦੀ ਹੈ। ਲੋਕ ਮਿਲੇ ਪਰਲੋਕ ਮਿਲੇ ਵਿਧੀ ਲੋਕ ਮਿਲੇ ਮਨ ਬਾਂਛਤ ਪਾਈ। ਫਿਰ ਉਹ ਕਹਿੰਦੇ ਨੇ ਰਾਜ ਮਿਲੇ, ਰਾਜੇ ਵੀ ਥੇ, ਰਾਜ ਵੀ ਮਿਲ ਜਾਂਦਾ ਹੈ। ਰਾਜ ਮਿਲੇ ਗਜ ਬਾਜ ਮਿਲੇ, ਚੜਨ ਵਾਸਤੇ ਗੱਜ ਕਹੀਏ ਹਾਥੀ ਬਾਜ ਕਹੀਏ ਘੋੜੇ ਉਹ ਵੀ ਮਿਲ ਜਾਂਦੇ ਨੇ। ਰਾਜ ਮਿਲੇ ਗਜ ਬਾਜ ਮਿਲੇ ਸਭ ਸਾਜ ਮਿਲੇ, ਵਾਹਨ ਜਿਤਨੇ ਵੀ ਹਨ ਐਰੋਪਲੇਨ ਤੇ ਲੈ ਕੇ ਸਾਰੇ ਮਿਲ ਜਾਤੇ ਹੈਂ। ਫਿਰ ਉਹ ਕਹਿੰਦੇ ਨੇ, ਕਹਿੰਦੇ सुंदर और मिले सब ही कुछ, सब कुछ मिल सकता है। मानव तन को पाके संत समागम दुर्लभ भाई। ये जो संत समागम है संतों का, ये नहीं मिलता चाहिए, सबको नहीं मिलता। जिसने मानव तन पाके अनेक जन्मा में पूर्व जन्म में पुण्य करे हों, उन्होंने संतां का ये समागम मिलता है। नगर निवासियों, जो अज आप ये सत्संग मिल रहा है, आप दे तो पास में Rara Sahib है, आप तो इस तरह अमृत दे एक समुंदर दे विच ही निवास है थोड़ा, अमृत दे समुंदर दे। बाणी इत्थे तक सुनदी है, सवेरे सुनदी है, सुबह सुनदी है, शाम सुनदी है। जिथे तक बाणी सुनाई दिंदी है उत्थे पाप नहीं रहंदे हुंदे। ये याद रखो, पाप भੱਜ ਜਾਂਦੇ ਨੇ। ਜਿਸ ਤਰ੍ਹਾਂ ਸੂਰਜ ਚੜ੍ਹੇ ਤੋਂ ਹਨੇਰਾ ਭੱਜ ਜਾਂਦਾ, ਕਹਿਣਾ ਨਹੀਂ ਮਿਲਦਾ ਹੈ। ਇਸੇ ਤਰ੍ਹਾਂ ਹੀ ਕਹਿੰਦੇ ਨੇ ਕਿ ਪਾਪ ਸਾਰੇ ਨਸ਼ਟ ਹੋ ਜਾਂਦੇ ਨੇ। ਜਿਸ ਬਾਲਕ ਨੇ ਜਨਮ ਲਿਆ ਹੈ, ਕਿੰਨਾ ਪੁੰਨਸ਼ੀਲ ਹੈ। मैंने रात एक पंक्ति का अर्थ कराया था, दानं परम पूर्वेण भूचंते महीपते। कहते पूर्व जन्म अनेक जन्मा में दान करता आया, दान करता आया, ਉਹ ਦਾਨ ਦਾ ਫਲ ਭੋਗਣਾ ਨਹੀਂ ਮਿਲਿਆ। ਇੱਥੇ ਆ ਕੇ ਅੱਛੇ ਖਾਨਦਾਨ ਵਿੱਚ ਜਨਮ ਲੈ ਲਿਆ ਉਸਨੇ। ਉਹਨੂੰ ਤਾਂ ਇਹ ਸੁਭਾਵ ਪਿਆ ਹੋਇਆ, ਜਦੋਂ ਉਹਦੇ ਸਭ ਕੁਛ ਅਖਤਿਆਰ ਹੋ, ਪਹਿਲਾਂ ਤਾਂ ਦੇਖੋ ਇੱਥੇ ਉਹਨੇ ਕੀ ਕਰਮ ਕਰਿਆ ਹੈ, ਕਿੰਨਾ ਪੁੰਨਿਆਤਮਾ ਜਿਸ ਦੇ ਨਿਮਿਤ ਅਖੰਡ ਪਾਠ ਹੋ ਰਿਹਾ, ਸੰਤ ਲੋਕ ਵੀ ਆ ਰਹੇ हैं सब, ਉਹ ਸੰਤ ਵੀ ਉਹ ਆਏ हैं ਨਿਰੀਖਿਤ ਪਰਉਪਕਾਰੀ। ਅੱਜ ਸਵੇਰੇ ਮਹਾਬਾਕ ਦੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠਾਂ ਦਾ ਭੋਗ ਪਿਆ ਰਾੜੇ ਸਾਹਿਬ। ਦੋਨਾਂ ਦਾ ਮਹਾਬਾਕ ਕੌਣ ਆਇਆ ਥਾ, ਸਭ ਨਹੀਂ ਯਾਦ ਰੱਖਦੇ। ਇੱਕ ਤਾਂ ਇਹ ਆਇਆ, ਗੁਰ ਪੂਰਾ ਭੇਟਿਓ ਬੜ ਭਾਗੀ, ਮਨਹਿ ਭਇਆ ਪ੍ਰਗਾਸਾ, ਤਾ ਕੋ ਕੋਇ ਨਾ ਪਹੁੰਚਨ ਹਾਰਾ, ਸਾਹਿਬ ਕਾ ਪ੍ਰਵਾਸਾ। ਇੱਕ ਤਾਂ ਇਹ ਥਾ ਰਾਗ ਸੋਰਠ। ਦੂਸਰਾ ਰਾਗ ਸੋਰਠ ਦਾ ਇਹ ਥਾ ਕਿ ਭਾਈ ਯਾਦ ਰੱਖੋ ਦੁਨੀਆ ਕੇ ਲੋਗੋ, ਇਹ ਮਹਾਬਾਕ ਥਾ ਜਬ ਤੇ ਦਰਸ਼ਨ ਭੇਟੇ ਸਾਧੂ। ਧਿਆਨ ਦਿਓ, ਜਬ ਤੇ ਸੰਤਾਂ ਦੇ ਦਰਸ਼ਨ ਹੋਏ, ਜਬ ਤੇ ਦਰਸ਼ਨ ਭੇਟੇ ਸਾਧੂ, ਔਰ ਸਾਧੂਆਂ ਦਿਖੇ ਹੋਗੀ ਸ਼ਰਧਾ, ਔਰ ਦਰਸ਼ਨ ਮਿਲ ਗਏ। ਭੇਟੇ ਦਾ ਅਰਥ ਇੱਥੇ ਮਿਲ ਜਾਣਾ। ਜਬ ਤੇ ਦਰਸ਼ਨ ਭੇਟੇ ਸਾਧੂ, ਫਿਰ ਕੀ ਬਣਿਆ? कौन से साधु जी? लक्षण प्रमाण से वस्तु की सिद्धि होती है। साधु संत हैं, ਲੋਕਾਂ ਨੂੰ ਆਦਮੀ ਕਿਹਾ। ਹੁਣ ਤਾਂ ਗੱਲ ਤਾਂ ਠੀਕ ਵੀ ਹੈ। ਬਰਾੜੇ 'ਚ ਤਿੰਨ ਚਾਰ ਮਾਈਆਂ ਪਾਕਿਸਤਾਨ ਤੋਂ ਆਈਆਂ ਹੋਈਆਂ, ਉੱਥੇ ਬਹੁਤ ਆਬਾਦੀ ਉਹਨਾਂ ਦੀ ਬਰਾੜੇ। ਇਹ ਹੈ ਜਗਾਧਰੀ ਅੰਬਾਲੇ ਦੇ ਵਿਚਾਲੇ ਸਟੇਸ਼ਨ, ਉੱਥੇ ਇੱਕ ਮਹਾਤਮਾ ਬ੍ਰਹਮਾਨੰਦ ਜੀ ਰਹਿੰਦੇ ਨੇ। ਮੈਂ ਉਹਨਾਂ ਪਾ ਉਹਨਾਂ ਨੇ ਮੇਰੇ ਬਾਅਦ ਤੁਲਸੀ ਰਾਮਾਇਣ ਪੜ੍ਹੀ ਸੀ, ਮੈਂ ਉੱਥੇ ਜਾਣਾ ਹੁੰਦਾ। ਉੱਥੇ ਰੋਟੀਆਂ ਦੁਪਹਿਰ ਵਕਤ ਮਾਈਆਂ ਬਣਾਉਂਦੀਆਂ ਨੇ, ਸ਼ਾਮ ਨੂੰ ਘਰਾਂ ਤੋਂ ਆ ਜਾਂਦੀਆਂ ਨੇ। ਇਸ ਤਰ੍ਹਾਂ ਉੱਥੇ ਦੀ ਚਾਲੀ ਹੈ। ਦੁਪਹਿਰੇ ਮਾਈਆਂ ਰੋਟੀਆਂ ਬਣਾਉਣ ਲੱਗੀਆਂ, ਉਹਨਾਂ ਨੂੰ ਕੋਈ ਕੰਮ ਹੋਣਾ, ਛੇਤੀ ਛੇਤੀ ਦਾਲ ਵੀ ਕੱਚੀ ਰੱਖਤੀ, ਰੋਟੀਆਂ ਵੀ ਕੱਚੀਆਂ ਉਲਟਾ ਕੇ ਰੱਖ ਦਿੱਤੀਆਂ, ਮੋਟੀਆਂ ਮੋਟੀਆਂ ਰੋਟੀਆਂ ਇੱਕ ਕੱਚੀਆਂ।
ਆਪਸ 'ਚ ਇੱਕ ਮਾਈ ਕਹਿੰਦੀ ਉਹਨਾਂ 'ਚ ਜਿਹੜੀ ਸਿਆਣੀ ਜੀ ਥੀ, ਕਹਿੰਦੇ ਭੈਣੇ ਦਾਲ ਵੀ ਕੱਚੀ ਹੈ, ਰੋਟੀਆਂ ਵੀ ਕੱਚੀਆਂ ਰਹਿ ਗਈਆਂ ਨੇ। ਦੂਸਰੀ ਕਹਿੰਦੀ ਹੈ ਜਿਹਨੇ ਬਣਾਈਆਂ ਥੀਆਂ, ਉਹ ਕਹਿੰਦੀ ਲੈ ਇਹ ਕੋਈ ਆਦਮੀਆਂ ਨੇ ਖਾਣੀਆਂ ਨੇ, ਸੰਤਾਂ ਹੀ ਨੇ ਖਾਣੀਆਂ ਨਾ। ਸੰਤ ਆਦਮੀ ਨਹੀਂ ਹੁੰਦੇ, ਮੇਰੇ ਵੀ ਕੰਨੀ ਆਵਾਜ਼ ਪੈ ਗਈ। ਕਹਿੰਦੀ ਮਹਾਰਾਜ ਸੰਤ ਤਾਂ ਪਰਮੇਸ਼ਰ ਹੁੰਦੇ ਨੇ। ਮੈਂ ਕਿਹਾ ਆਹ ਤਾਂ ਸਿਆਣੀ ਗੱਲ ਕਹੀ, ਫਿਰ ਮੈਨੂੰ ਵੀ ਬੋਲਣ ਨੂੰ ਜਗ੍ਹਾ ਨਹੀਂ ਮਿਲੀ। ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮਾ। ਜਿਨ੍ਹਾਂ ਦੇ ਨਾਮ ਦਾ ਖਜ਼ਾਨੇ ਭਰੇ ਪਏ ਨੇ, ਆਪਣੇ ਖਜ਼ਾਨੇ ਚੋਂ ਪਰਉਪਕਾਰ ਵਾਸਤੇ ਸਭ ਨੂੰ ਵੰਡਦੇ ਨੇ। ਉਹ ਖਜ਼ਾਨਾ ਅਮੁੱਕਰ ਅਤੁੱਟ, ਕਦੇ ਨਾ ਮੁੱਕੇ ਅਰ ਨਾ ਤੋਟ ਆਵੇ। ਜਿਨ ਘਰ ਧਨ ਹਰਨਾਮਾ, ਪ੍ਰਵਾਨ ਗਣੀ ਸੇਈ ਆਏ। ਉਹਨਾਂ ਦਾ ਆਉਣਾ ਪ੍ਰਵਾਨ ਹੈ। ਪ੍ਰਵਾਨ ਗਣੀ ਸੇਈ ਆਏ, ਸਫਲ ਤਿਨਾ ਕੇ ਕਾਮਾ। ਜੋ ਵੀ ਕੰਮ ਕਰਨਗੇ ਮਨ ਸੇ, ਤਨ ਸੇ, ਧਨ ਸੇ, ਉਹਨਾਂ ਦਾ ਸਭ ਸਫਲ ਹੁੰਦਾ ਚਲਿਆ ਜਾਵੇ। ਜੇ ਕਿਸੇ ਸੰਤਾਨਹੀਨ ਕੇ ਮਨ ਮੇਂ ਇੱਛਾ ਆਈ ਔਰ ਉਸਦੀ ਸ਼ਰਧਾ ਬਣ ਗਈ ਹੈ ਕਿ ਮੇਰੇ ਤੋਂ ਇਥੋਂ ਪੁੱਤਰ ਰਤਨ ਮਿਲੇ ਤਾਂ ਜ਼ਰੂਰ ਮਿਲੇਗਾ। ਇਹ ਤਾਂ ਸੰਤ ਹੈ, ਜ਼ਰੂਰ ਮਿਲੇਗਾ ਉਸ। ਜਿਨ ਘਰ ਧਨ ਹਰਨਾਮਾ, ਪ੍ਰਵਾਨ ਗਣੀ ਸੇਈ ਆਏ, ਸਫਲ ਤਿਨਾ ਕੇ ਕਾਮਾ। ਜੋ ਮਨ ਸੇ ਉਹ ਇਰਾਦਾ ਕਰ ਲੈਣ, ਜ਼ਰੂਰ ਉਸ ਉਨਸੇ ਉਹ ਭਰੋਸਾ ਆਏਗਾ, ਜ਼ਰੂਰ ਉਹ ਪਦਾਰਥ ਪ੍ਰਾਪਤ ਹੋਵੇਗਾ उनसे। ये तो हमारे लोगों के तजुर्बे की बात है। ਇੱਕ ਵਾਰ ਮੈਂ ਰਿਸ਼ੀਕੇਸ਼ ਇੱਕ ਦਵਾਈ ਬਣਾਉਂਦਾ ਥਾ, ਉੱਥੇ ਪੁਜਾਰੀ ਹੈ ਇੱਕ ਮੰਦਰ ਦਾ, ਨਾਰਾਇਣਾਚਾਰੀ ਉਹਦਾ ਨਾਂ, ਗੋਪਾਲਾਚਾਰੀ ਉਹਦਾ ਨਾਂ ਹੈ। ਉਹ ਆ ਕੇ ਬੈਠ ਗਿਆ। ਉਹ ਤਾਂ ਮੈਂ ਸਟੋਵ ਮੰਗਾ ਲਿਆ। ਉਹ ਸਟੋਵ ਮੰਗਾਇਆ ਤਾਂ ਪਿੱਛੇ ਆ ਗਿਆ, ਦਵਾਈ ਬਣਾ ਰਿਹਾ। ਤਾਂ ਮੈਨੂੰ ਕਹਿੰਦਾ ਸੰਤ ਜੀ ਆਹ ਜਿਹੜੀ ਦਵਾਈ ਹੈ ਇਹ ਕਾਹਦੀ ਦਵਾਈ ਬਣਾ ਰਹੇ?